ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਮੈਂ ਨਾ ਸ਼ਾਲੂ ਤੋਂ ਤੇਲ ਲਗਵਾ ਹੀ ਲਿਆ। ਮੈਂ ਕਿਹਾ ਸ਼ਾਲੂ, ਮੈਂ ਤੈਨੂੰ ਨਾ ਬਲੌਗ ਦੇ ਵਿੱਚ ਵੀ ਕਹਿ ਦਿੱਤਾ ਕਿ ਸ਼ਾਲੂ ਨੇ ਮੇਰੇ ਤੇਲ ਨਹੀਂ ਲਗਾਇਆ, ਤੇ ਫਿਰ ਉਹਨੇ ਅੱਜ ਮੇਰੇ ਤੇਲ ਲਗਾ ਦਿੱਤਾ। ਕੱਲ੍ਹ ਮੈਂ ਐਲੋਵੇਰਾ ਲਗਾਇਆ ਸੀ, ਅੱਜ ਮੈਂ ਤੇਲ ਲਗਾ ਲਿਆ ਹੈ ਤੇ ਹੁਣ ਮੈਂ ਨਾ ਦੁਪਹਿਰ ਤੋਂ ਬਾਅਦ ਨਹਾਵਾਂਗੀ। ਤੇਲ ਬਣਾ ਕੇ ਰੱਖਿਆ ਹੋਇਆ ਹੈ। ਇਹ ਵਾਲਾ ਤੇਲ ਮੈਂ ਯੂਕੇ ਵੀ ਭੇਜਿਆ ਸੀ, ਪਰ ਜਿਨ੍ਹਾਂ ਦੇ ਕੋਲ ਭੇਜਿਆ ਸੀ ਨਾ, ਉਹ ਕੱਢ ਕੇ ਰੱਖ ਗਏ, ਕਹਿੰਦੇ ਵੀ ਲਿਜਾ ਨਹੀਂ ਸਕਦੇ ਹੈਗੇ। ਮੈਂ ਹਨੀ ਹੋਰਾਂ ਵਾਸਤੇ ਬਣਾ ਕੇ ਤੇਲ ਇਹ ਭੇਜਿਆ ਸੀ। ਥੋੜ੍ਹਾ ਜਿਹਾ ਮੈਂ ਇਹ ਹੋਰ ਬਣਾਇਆ। ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਵੀ ਇਹਦੇ ਵਿੱਚ ਮੈਂ ਕੀ ਕੁਛ ਪਾਇਆ, ਤਾਂ ਮੈਂ ਪਹਿਲਾਂ ਵੀ ਇਹਦੀ ਇੱਕ ਵੀਡੀਓ ਬਣਾਈ ਹੋਈ ਹੈ, ਤੇਲ ਜਿਸ ਤਰ੍ਹਾਂ ਮੈਂ ਬਣਾਇਆ ਸੀ, ਤੇ ਫੇਰ ਕਦੇ ਬਣਾਵਾਂਗੀ ਤਾਂ ਫਿਰ ਤੁਹਾਨੂੰ ਮੈਂ ਜ਼ਰੂਰ ਦੱਸਾਂਗੀ ਇਹਦੇ ਵਿੱਚ ਮੈਂ ਕੀ ਕੁਛ ਪਾਇਆ ਹੈਗਾ। ਅੱਜ ਮੈਂ ਬਲਿੰਕਿਟ ਤੋਂ ਸਬਜ਼ੀਆਂ ਮੰਗਵਾਈਆਂ ਨੇ। ਟਮਾਟਰ ਹੈ ਨਹੀਂ ਸੀ ਤੇ ਹੁਣੇ ਮੈਂ ਟਮਾਟਰ ਮੰਗਵਾਏ ਹੈ। ਆਹ ਦੇਖੋ ਕਿੰਨੀਆਂ ਫਰੈਸ਼ ਸਬਜ਼ੀ ਆਉਂਦੀ ਹੈ। ਬਲਿੰਕਿਟ ਐਪ ਹੈਗੀ ਹੈ, ਬਹੁਤ ਵਧੀਆ ਐਪ ਹੈਗੀ ਹੈ ਇਹ। ਆਹ ਦੇਖੋ ਕਿੰਨੇ ਫਰੈਸ਼ ਫਰੈਸ਼ ਟਮਾਟਰ ਹੈਗੇ ਆ, ਦੇਸੀ ਟਮਾਟਰ ਹੈ। ਤੇ ਇੱਕ ਮੈਂ ਆਹ ਲੌਕੀ ਮੰਗਵਾਈ ਹੈ, ਇੱਕ ਪਰਵਲ ਮੰਗਵਾਏ ਹੈ। ਤਿੰਨੇ ਸਬਜ਼ੀਆਂ ਆਈਆਂ ਨੇ 191 ਰੁਪਏ ਦੀਆਂ। ਸਬਜ਼ੀਆਂ ਬੜੀਆਂ ਮਹਿੰਗੀਆਂ ਹੋ ਗਈਆਂ। 100 ਰੁਪਏ ਕਿੱਲੋ ਦਾ ਟਮਾਟਰ ਨੇ। ਆਹ 100 ਰੁਪਏ ਕਿੱਲੋ ਟਮਾਟਰ ਦਿੱਤੇ ਆ। ਇੱਦਾਂ ਦੇ ਲਿਫਾਫਿਆਂ ਦੇ ਵਿੱਚ ਆਉਂਦੀਆਂ ਨੇ ਸਬਜ਼ੀਆਂ, ਪੈਕ ਕਰਕੇ ਦਿੰਦੇ ਆ। ਫਿਰ ਉਸ ਤੋਂ ਬਾਅਦ ਇਹ ਵੱਡਾ ਪੈਕਿੰਗ ਹੈਗੀ ਆ ਇਹ ਬਲਿੰਕਿਟ ਦੀ। ਬਹੁਤ ਹੀ ਵਧੀਆ ਲੱਗੀ ਮੈਨੂੰ ਤਾਂ ਐਪ, ਔਰ 10-12 ਮਿੰਟਾਂ ਦੇ ਵਿੱਚ ਘਰ ਪਹੁੰਚ ਜਾਂਦੀ ਹੈ ਆਪਣੀ ਚੀਜ਼। ਡਾਕਟਰ ਸਾਹਿਬ ਦੀ ਵੀ ਸ਼ਿਕਾਇਤ ਦੂਰ ਹੋ ਗਈ ਕਿ ਤੂੰ ਸਬਜ਼ੀਆਂ ਨਹੀਂ ਲੈ ਕੇ ਆਉਂਦੀ ਜਾ ਕੇ। ਤੇ ਹੁਣ ਚਲੋ ਵਧੀਆ, ਮੈਨੂੰ ਆਹ ਵਾਲੀ ਐਪ ਮਿਲ ਗਈ ਹੈ ਤੇ ਘਰ ਬੈਠੇ ਸਬਜ਼ੀਆਂ ਮੰਗਵਾ ਲੈਂਦੀ ਹਾਂ, ਜਾਂ ਜੇ ਕੋਈ ਹੋਰ ਚੀਜ਼ ਮੰਗਵਾਉਣੀ ਹੁੰਦੀ ਹੈ, ਕੋਈ ਵੀ ਗਰੋਸਰੀ ਦਾ ਸਮਾਨ, ਤੇ ਚਲੋ ਘਰ ਬੈਠ ਕੇ ਮੈਂ ਔਡਰ ਕਰਿਓ ਤੇ 10-15 ਮਿੰਟਾਂ ਬਾਅਦ ਬਸ ਚੀਜ਼ ਆ ਜਾਂਦੀ ਹੈ ਘਰ। ਦੇਖੋ ਜੀ, ਡਾਕਟਰ ਸਾਹਿਬ ਅੱਜ ਫੇਰ ਤੋੜ ਕੇ ਲਿਆਏ ਨੇ ਉੱਥੋਂ ਆਪਣੀ ਕਲੀਨਿਕ ਤੋਂ, ਜਿਹੜੇ ਲੱਗੇ ਹੋਏ ਆ ਉੱਥੇ ਬੈਂਗਣ। ਆਹ ਬੈਂਗਣੀ ਹੈ, ਲੰਬੇ ਬਤਾਊਂ ਬੈਂਗਣੀ ਕਹਿੰਦੇ ਹੁੰਦੇ ਆ ਇਹਨੂੰ, ਤੇ ਗੋਲ ਬਤਾਊਂ ਹੈਗੇ ਆ। ਪਹਿਲਾਂ ਵੀ ਪਏ ਆ ਫਰਿੱਜ ਵਿੱਚ, ਕੁਛ ਮੈਂ ਦੇ ਤੇ ਸੀ ਤੇ ਹਲੇ ਪਏ ਆ।
ਕੱਲ੍ਹ ਨੂੰ ਮੈਂ ਆਹ ਬਣਾਵਾਂਗੀ, ਲੰਬੇ ਬਤਾਊਂ ਬਣਾਵਾਂਗੀ ਸਵੇਰੇ। ਤੇ ਚਲੋ ਤੁਹਾਡੇ ਨਾਲ ਫਿਰ ਮੈਂ ਇਹਦੀ ਰੈਸਪੀ ਸ਼ੇਅਰ ਕਰਾਂਗੀ। ਇੱਕ ਨਵੇਂ ਸਟਾਈਲ ਦੇ ਨਾਲ ਆਪਾਂ ਬਣਾਵਾਂਗੇ ਬੈਂਗਣੀ। ਆ ਡਾਕਟਰ ਸਾਹਿਬ ਫਰੂਟ ਲੈ ਕੇ ਆਏ ਨੇ, ਬੱਗੂ ਗੋਸ਼ਾ। ਬੱਗੂ ਗੋਸ਼ਾ ਕਹਿੰਦੇ ਕਿ ਆਹ ਕੀ ਚੀਜ਼ ਦਾ ਅਮਰੂਦ, ਇਹ ਪੀਲੇ ਰੰਗ ਦੇ ਅਮਰੂਦ। ਅੱਜ ਮੈਂ ਬਣਾਵਾਂਗੀ ਜੀ ਬੈਂਗਣੀ। ਮੈਂ ਨਾ ਇਹਨਾਂ ਨੂੰ ਨਵੇਂ ਤਰੀਕੇ ਨਾਲ ਬਣਾ ਰਹੀ ਹਾਂ। ਆਹ ਦੇਖੋ, ਥੋੜ੍ਹਾ ਚੀਰੇ ਦੇ ਦੇ ਕੇ ਇਸ ਤਰ੍ਹਾਂ ਬਣਾਵਾਂਗੇ। ਲਓ ਜੀ, ਪਹਿਲਾਂ ਮੈਂ ਸਾਰੀ ਬੈਂਗਣੀ ਨੂੰ ਚੀਰੇ ਦੇ ਲੈਂਦੀ ਹਾਂ, ਦੋ ਦੋ ਤਿੰਨ ਤਿੰਨ ਚੀਰੇ ਇਹਨਾਂ ਦੇਵਾਂਗੀ ਅਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਮਸਾਲਾ ਭਰਾਂਗੀ। ਮਸਾਲੇ ਬਸ ਕੋਈ ਖਾਸ ਨਹੀਂ, ਬਸ ਜਿਹੜੇ ਆਮ ਆਪਣੇ ਨਮਕ ਮਿਰਚ ਵਗੈਰਾ ਹੁੰਦੇ ਆ, ਉਹੀ ਆਪਾਂ ਮਸਾਲਾ ਭਰਾਂਗੇ। ਅਤੇ ਇੱਕ ਅਦਰਕ ਲਸਣ ਦਾ ਪੇਸਟ ਹੈਗਾ, ਉਹ ਵਿੱਚ ਮੈਂ ਮਿਕਸ ਕਰਾਂਗੀ। ਅਤੇ ਜ਼ਿਆਦਾ ਆਪਾਂ ਮਸਾਲੇ ਪਾਉਣੇ ਨਹੀਂ ਹੈਗੇ ਗਰਮੀਆਂ ਵਿੱਚ, ਕਿਉਂਕਿ ਬੈਂਗਣ ਹੁੰਦੇ ਵੀ ਗਰਮ ਹੈ ਅਤੇ ਆਪਾਂ ਜ਼ਿਆਦਾ ਮਸਾਲੇ ਵੀ ਨਹੀਂ ਇਹਦੇ ਵਿੱਚ ਪਾ ਸਕਦੇ। ਅਤੇ ਆਹ ਦੇਖੋ, ਆਹ ਵਾਲੇ ਮਸਾਲੇ ਵਿੱਚ ਸਿਰਫ ਪਾਵਾਂਗੇ ਆਪਾਂ ਨਮਕ, ਹਲਦੀ, ਮਿਰਚ ਅਤੇ ਥੋੜ੍ਹਾ ਜਿਹਾ ਮਸਾਲਾ ਹੈਗਾ ਆਹ ਵਾਲਾ ਗਰਮ ਅਤੇ ਅਦਰਕ ਲਸਣ ਦਾ ਪੇਸਟ ਹੈਗਾ ਏ। ਇਹਨੂੰ ਬਸ ਮਿਕਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਮਸਾਲਾ ਜਿਹੜਾ ਹੈਗਾ ਸਾਰੀ ਬੈਂਗਣੀ ਦੇ ਵਿੱਚ ਭਰ ਦਾਂਗੇ। ਬਸ ਇਸ ਤਰ੍ਹਾਂ ਮੈਂ ਨਾ ਸਾਰਾ ਮਸਾਲਾ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਭਰ ਦੇਵਾਂਗੀ। ਬਸ ਮਲਣਾ ਹੀ ਆ ਥੋੜ੍ਹਾ ਥੋੜ੍ਹਾ ਮਸਾਲਾ ਆਪਾਂ ਨੇ, ਇਹਨਾਂ ਨੂੰ ਵਿੱਚ ਜ਼ਿਆਦਾ ਫਿਲ ਨਹੀਂ ਕਰਨੀ ਬਹੁਤ ਜ਼ਿਆਦਾ, ਥੋੜ੍ਹਾ ਥੋੜ੍ਹਾ ਜਿਹਾ ਬਸ ਲਗਾਉਣਾ ਹੈ ਮਸਾਲਾ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਸ਼ੈਲੋ ਫਰਾਈ ਕਰਾਂਗੇ। ਇਹ ਆਪਾਂ ਪਾ ਲਿਆ ਜੀ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਅਤੇ ਇਹਦੇ ਵਿੱਚ ਆਪਾਂ ਹੁਣ ਸਾਰੇ ਬੈਂਗਣੀ ਰੱਖ ਕੇ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ। ਅਤੇ ਬਸ ਆਪਾਂ ਨੇ ਫਰਾਈ ਉਨਾ ਕੁ ਕਰਨਾ ਹੈ ਕਿ ਇਹ ਜਿਹੜੇ ਸੋਫਟ ਹੋ ਜਾਣ ਅਤੇ ਥੋੜ੍ਹਾ ਜਿਹਾ ਬਰਾਊਨ ਕਲਰ ਆ ਜਾਵੇ ਅਤੇ ਸੋਫਟ ਹੋ ਜਾਣ, ਬਸ ਉਨਾ ਕੁ ਆਪਾਂ ਇਹਨੂੰ ਕਰਾਂਗੇ ਸ਼ੈਲੋ ਫਰਾਈ। ਅਤੇ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਆਪਾਂ ਇਹਨਾਂ ਨੂੰ ਪਲਟਾਉਂਦੇ ਰਹਾਂਗੇ, ਸਾਰੇ ਪਾਸਿਓਂ ਆਪਾਂ ਇਹਨੂੰ ਫਰਾਈ ਕਰ ਲੈਣਾ ਹੈ।
ਦੇਖੋ ਜੀ, ਆਪਣੀ ਬੈਂਗਣੀ ਹੋ ਗਈ ਹੈ ਫਰਾਈ ਤੇ ਹੁਣ ਆਪਾਂ ਇਹਨੂੰ ਨਾ ਪੈਨ ਦੇ ਵਿੱਚੋਂ ਕੱਢ ਲਵਾਂਗੇ। ਤੇ ਹੁਣ ਇਸੇ ਪੈਨ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਪਾ ਕੇ ਮਸਾਲਾ ਤਿਆਰ ਕਰਾਂਗੇ ਜੀ। ਇਹ ਮੈਂ ਨਾ ਪਹਿਲਾਂ ਹੀ ਕੁੱਟ ਕੇ ਰੱਖ ਲਿਆ ਜੀ, ਪੇਸਟ ਬਣਾ ਕੇ ਪਿਆਜ਼ ਤੇ ਟਮਾਟਰ ਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਨੂੰ ਤੇ ਨਮਕ, ਮਿਰਚ, ਮਸਾਲੇ ਬਾਕੀ ਦੇ ਪਾ ਕੇ ਇਹਨੂੰ ਫੇਰ ਫਰਾਈ ਕਰਾਂਗੇ। ਪਹਿਲਾਂ ਵੀ ਆਪਾਂ ਬੈਂਗਣੀ ਨੂੰ ਮਸਾਲਾ ਲਗਾਇਆ ਹੋਇਆ ਸੀ, ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਹੀ ਬਾਕੀ ਦੇ ਨਮਕ ਮਿਰਚ ਵਗੈਰਾ ਪਾਵਾਂਗੇ, ਜ਼ਿਆਦਾ ਮਸਾਲੇ।
ਸਾਰਿਆਂ ਗਮਲਿਆਂ ਦੀ ਮਿੱਟੀ ਨਿਕਲ ਗਈ ਬਾਹਰ। ਬਹੁਤ ਮੀਂਹ ਪੈ ਰਿਹਾ ਅੱਜ ਤਾਂ। बारिश बारिश के मजे ले रहे हो? बारिश बड़ी मुश्किल से आई है। ਆ ਦੇਖ ਜੁਗਨੂ ਕਿਵੇਂ। ਅਰੇ ਬਾਪ ਰੇ, ਬਹੁਤ ਤੇਜ਼ ਹੋ ਗਈ ਹੈ ਬਾਰਿਸ਼। ਸ਼ੁਕਰ ਹੈ ਕੁਛ ਮੌਸਮ ਠੰਡਾ ਹੋਇਆ, ਨਹੀਂ ਤਾਂ ਬੜੀ ਗਰਮੀ ਪੈ ਰਹੀ ਸੀ ਬੱਦਲਵਾਈ ਦੇ ਬਾਵਜੂਦ ਵੀ। ਚਲੋ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਵਿੱਚ। ਆਪਾਂ ਇੱਥੇ ਹੀ ਐਂਡ ਕਰਦੇ ਹਾਂ ਅੱਜ ਦਾ ਵਲੌਗ। 2 ਦਿਨ ਦਾ ਵਲੌਗ ਸੀਗਾ ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਚਲੋ ਜੁਗਨੂ ਅੰਦਰ ਚਲੋ, ਬਾਹਰ ਬਾਰਿਸ਼ ਹੈ।